ਸਬਸਕ੍ਰਾਈਬ ਕਰੋ Divya Punjab TV.
ਪੂਰੇ ਭਾਰਤ 'ਚ 2019 ਦੀਆਂ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ। ਚੋਣ ਜਾਬਤਾ ਲੱਗਾ ਹੋਇਆ ਹੈ ਤੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਚੋਣ ਮੁਹਿੰਮ ਨੂੰ ਤੇਜ਼ ਕਰ ਦਿੱਤਾ ਗਿਆ ਹੈ। ਪਰ ਜੇਕਰ ਗੱਲ ਕਰੀਏ ਡੇਰਾ ਬਾਬਾ ਨਾਨਕ ਹਲਕੇ ਦੀ, ਤੇ ਆਪਣੇ ਆਪ ਨੂੰ ਪੰਥਕ ਪਾਰਟੀ ਦੱਸਣ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਅੰਦਰੂਨੀ ਪਾੜ ਜੱਗ ਜ਼ਾਹਰ ਹੋ ਗਈ ਹੈ। ਜੀ ਹਾਂ, ਪਿਛਲੇ ਦਿਨੀ ਕਾਂਗਰਸ ਦੀ ਸਰਕਾਰ ਦੇ ਪੰਜਾਬ 'ਚ 2 ਸਾਲ ਪੂਰੇ ਹੋਣ ਤੇ ਅਕਾਲੀ ਦਲ ਦੇ ਵੱਲੋਂ ਵਿਸ਼ਵਾਸਘਾਤ ਦਿਵਸ ਮਨਾਇਆ ਗਿਆ ਸੀ। ਅਕਾਲੀ ਦਲ ਦੀ ਅੰਦਰੂਨੀ ਖਿੱਚੋਤਾਣ ਉਦੋਂ ਜੱਗ ਜ਼ਾਹਰ ਹੋ ਗਈ ਜਦੋਂ ਡੇਰਾ ਬਾਬਾ ਨਾਨਕ ਦੇ ਵਿੱਚ ਹੀ ਦੋ ਧੜਿਆਂ ਦੇ ਵੱਲੋਂ ਆਪਣਾ ਆਪਣਾ ਅਲੱਗ ਤੌਰ ਤੇ ਵਿਸ਼ਵਾਸਘਾਤ ਦਿਵਸ ਮਨਾਇਆ ਗਿਆ, ਜਿਹੜਾ ਕਿ ਸੁਖਜਿੰਦਰ ਸਿੰਘ ਸੋਨੂ ਲੰਗਾਹ ਅਤੇ ਦੂਸਰਾ ਇੰਦਰਜੀਤ ਸਿੰਘ ਰੰਧਾਵਾ ਤੇ ਉਹਨਾਂ ਦੇ ਸੁਪੁੱਤਰ ਦੀਪਿੰਦਰ ਸਿੰਘ ਰੰਧਾਵਾ ਦੇ ਵੱਲੋਂ ਅਲੱਗ-ਅਲੱਗ ਮਨਾਇਆ ਗਿਆ, ਜਿੱਥੇ ਕਿ ਦੋਨਾਂ ਸਿਆਸੀ ਲੀਡਰਾਂ ਦੇ ਵੱਲੋਂ ਆਪਣੇ ਆਪ ਨੂੰ ਹਲਕੇ ਦਾ ਮੋਢੀ ਹੋਣ ਦਾ ਦਾਅਵਾ ਕੀਤਾ ਗਿਆ। ਜਿੱਥੇ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਅਕਾਲੀ ਦਲ ਦੇ ਦੋ ਧੜੇ ਖੁੱਲ੍ਹ ਕੇ ਜੱਗ ਜ਼ਾਹਰ ਹੋ ਗਏ। ਸੰਪਾਦਕ ਸਾਹਿਲ ਮਹਿਤਾ ਦੇ ਵੱਲੋਂ ਜਦੋਂ ਇੰਦਰਜੀਤ ਰੰਧਾਵਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਇੰਦਰਜੀਤ ਰੰਧਾਵਾ ਨੇ ਕਿਹਾ ਕਿ ਪਾਰਟੀ ਨੇ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਪ੍ਰਧਾਨ ਬਣਾ ਕੇ ਉਹਨਾਂ ਨੂੰ ਮਾਣ ਬਖਸ਼ਿਆ ਹੈ ਤੇ ਉਹਨਾਂ ਨੂੰ ਇਸ ਹਲਕੇ ਦੀ ਜ਼ਿੰਮੇਵਾਰੀ ਦਿੱਤੀ ਹੈ।
ਧੜੇਬੰਦੀ ਦੀ ਜੇਕਰ ਗੱਲ ਕਰੀਏ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਜਿਹੜਾ ਹੋਰ ਵੀ ਜਿਹੜੇ ਧੜੇ ਨੇ ਆ ਰਹੇ ਨੇ, ਕਿੱਦਾਂ ਮਤਲਬ ਇਲੈਕਸ਼ਨ ਦਾ ਕਿੱਦਾਂ ਹੋਏਗਾ ਜੇ ਜੇਕਰ ਇਦਾਂ ਹੀ ਧੜੇਬੰਦੀ ਚੱਲਦੀ ਰਹੇਗੀ?
ਸਾਡੀ ਪਾਰਟੀ ਜਿਹੜੀ ਆ, ਉਹਨਾਂ ਦੇ ਸੁਪਰੀਮੋ ਜਿਹੜੇ ਨੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹ ਤੋਂ ਪਿੱਛੋਂ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਇੱਥੋਂ ਦੇ ਸਾਡੇ ਮਾਝੇ ਦੇ ਵਿੱਚ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਔਰ ਖਾਸ ਤੌਰ ਦੇ ਉੱਤੇ ਸਾਡੇ ਇਸ ਜ਼ਿਲ੍ਹੇ ਨੂੰ ਜਿਹੜਾ ਸਾਰਾ ਕੁਝ ਵੇਖਦੇ ਨੇ ਉਹ ਸਰਦਾਰ ਸਾਡੇ ਸਰਦਾਰ ਗੁਰਬਚਨ ਸਿੰਘ ਜੀ ਬੱਬੇ ਵਾਲੀ ਸਾਹਿਬ, ਉਹ ਸਾਰਾ ਕੁਝ ਵੇਖਦੇ ਨੇ। ਉਹਨਾਂ ਨੇ ਅੱਗੇ ਵੀ ਜਿਹੜੇ ਜਿਹੜੇ ਹੁਕਮ ਸਾਨੂੰ ਦਿੱਤੇ ਆ ਕਿ ਕਿੱਦਾਂ ਤੁਸੀਂ ਚੱਲਣਾ ਵਾ, ਅਸੀਂ ਉਸ ਹਿਸਾਬ ਨਾਲ ਹੀ ਸਾਰਿਆਂ ਨੇ ਚੱਲੇ ਆ। ਅਸੀਂ ਕਦੀ ਉਹਨਾਂ ਦੀ ਆਪਣੀ ਹਾਈ ਕਮਾਂਡ ਦੀ ਜਿਹੜੀ ਆ ਕੋਈ ਵੀ ਅਸੀਂ ਉਤੋਂ ਅਸੀਂ ਕਦੀ ਆਪਣੇ ਆਸੇ-ਪਾਸੇ ਨਹੀਂ ਹੋਏ ਹੈਗੇ। ਸੋ ਇਸ ਕਰਕੇ ਧੜੇਬੰਦੀਆਂ ਜਿਹੜੀਆਂ ਹੈਗੀਆਂ ਨੇ, ਜੋ ਉਹਨਾਂ ਹੁਕਮ ਕੀਤਾ ਸੀ ਉਹਦੇ ਮੁਤਾਬਕ ਅਸੀਂ ਤੁਰ ਪੈਣਾ ਹੁੰਦਾ। ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸ ਦਿਆਂ ਕਿ ਧੜੇਬੰਦੀਆਂ ਦੇ ਵਿੱਚ ਤੇ ਮੈਂ ਤੁਹਾਨੂੰ ਸਾਫ਼ ਗੱਲ ਦੱਸਾਂ, ਮੈਨੂੰ ਬਹੁਤ ਥੋੜ੍ਹਾ ਸਮਾਂ ਹੋਇਆ, ਮੈਂ ਐਮਪੀ ਦੀ ਇਲੈਕਸ਼ਨਾਂ ਦੇ ਵਿੱਚ ਹੀ ਆਇਆ ਵਾਂ। ਜੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਔਰ ਸਾਡੇ ਬੱਬੇ ਵਾਲੀ ਸਾਹਿਬ, ਸਾਡੇ ਪ੍ਰਧਾਨ ਸਾਹਿਬ ਨੇ ਮੇਰੇ ਉੱਤੇ ਇੱਕ ਬੜਾ ਵੱਡਾ ਵਿਸ਼ਵਾਸ ਉਹਨਾਂ ਨੇ ਦਿਖਾਇਆ ਵਾ। ਉਸ ਵਿਸ਼ਵਾਸ ਦੇ ਵਿੱਚ ਉਹਨਾਂ ਨੇ ਮੈਨੂੰ ਇਸ ਕਰਕੇ ਮੈਨੂੰ ਜਿਹੜਾ ਸਾਡੀ ਸ਼੍ਰੋਮਣੀ ਕਮੇਟੀ ਆ, ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਪੰਜਾਬ ਦਾ, ਉਹਦਾ ਮੈਨੂੰ ਉਹਨਾਂ ਨੇ ਵਾਈਸ ਪ੍ਰੈਜ਼ੀਡੈਂਟ ਬਣਾ ਕੇ ਮੈਨੂੰ ਨਵਾਜਿਆ ਵਾ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਇਸ ਕਰਕੇ ਸਾਨੂੰ ਬਹੁਤੀਆਂ ਇਹਨਾਂ ਚੀਜ਼ਾਂ ਦੇ ਵਿੱਚ ਪੈਣਾ ਨਹੀਂ ਚਾਹੀਦਾ ਹੈਗਾ। ਇਹ ਉਹਨਾਂ ਨੇ ਲੋਕੀ ਜਿਹੜੇ ਸਿਆਣੇ, ਉਹਨਾਂ ਨੇ ਬੜੀਆਂ ਗੂੜ੍ਹੇ ਸਾਡੇ ਤੋਂ ਸਿਆਣੇ ਨੇ, ਉਹਨਾਂ ਨੂੰ ਉਹਨੇ ਤਕਰੀਬਨ ਵਿਖਾ ਹੀ ਦਿੱਤਾ ਵਾ ਕਿ ਕੀ ਹੋਊਗਾ ਆਉਣ ਵਾਲੇ।
ਬਸ ਇੱਥੇ ਹੀ ਖਤਮ ਨਹੀਂ, ਡੇਰਾ ਬਾਬਾ ਨਾਨਕ ਦੀ ਅਕਾਲੀ ਦਲ ਦੇ ਵਿੱਚ ਭੁਚਾਲ ਤਾਂ ਉਦੋਂ ਆ ਗਿਆ ਜਦੋਂ ਸਾਬਕਾ ਸਪੀਕਰ ਵਿਧਾਨ ਸਭਾ ਨਿਰਮਲ ਸਿੰਘ ਕਾਹਲੋਂ ਨੇ ਵੀ ਡੇਰਾ ਬਾਬਾ ਨਾਨਕ ਪਹੁੰਚ ਕੇ ਹਲਕੇ ਦੇ ਵਿੱਚ ਇੱਕ ਠੋਸ ਲੀਡਰ ਹੋਣ ਦੀ ਆਪਣੀ ਦਾਅਵੇਦਾਰੀ ਠੋਕ ਦਿੱਤੀ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਕਾਹਲੋਂ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਦੇ ਵਿੱਚ ਲੋਕਾਂ ਨੂੰ ਸੰਬੋਧਨ ਕਰਨ ਲਈ ਪਹੁੰਚੇ ਹੋਏ ਸਨ, ਜਿੱਥੇ ਕਿ ਉਹਨਾਂ ਨੇ ਡੇਰਾ ਬਾਬਾ ਨਾਨਕ ਤੋਂ ਇਲੈਕਸ਼ਨ ਲੜਨ ਦੀ ਦਾਅਵੇਦਾਰੀ ਤੱਕ ਵੀ ਠੋਕ ਦਿੱਤੀ। ਉਹਨਾਂ ਬੋਲਦੇ ਹੋਏ ਸੁੱਚਾ ਸਿੰਘ ਲੰਗਾਹ ਤੇ ਵੀ ਤਿੱਖਾ ਨਿਸ਼ਾਨਾ ਸਾਧਿਆ। ਕੀ ਕਹਿ ਰਹੇ ਨੇ ਕਾਹਲੋਂ, ਤੁਸੀਂ ਖੁਦ ਹੀ ਸੁਣ ਲਓ।
ਵੇਖੋ, ਮੈਂ ਇਹਨਾਂ ਦੀ ਗੱਲ ਨੂੰ ਪ੍ਰਵਾਨ ਕਰਦਾ, ਗੱਲ ਨੂੰ ਪ੍ਰਵਾਨ ਕਰਨਾ ਮੈਂ ਕਿਹਾ।
ਬੋਲੇ ਸੋ ਨਿਹਾਲ।
ਤੇ ਭਾਈ, ਜਿਹੜੀ ਹੁਣ ਤੁਹਾਡੀ ਹਿੰਮਤ ਹੈ, ਤੁਸੀਂ ਪਾਰਟੀ ਦੇ ਕੰਨਾਂ ਦੇ ਵਿੱਚ ਕੱਢਿਓ ਜ਼ਰੂਰ, ਇਹ ਤੁਹਾਡੀ ਜ਼ਿੰਮੇਵਾਰੀ। ਠੀਕ ਹੈ, ਮੈਂ ਕੋਰ ਕਮੇਟੀ ਦਾ ਮੈਂਬਰ ਹਾਂ। ਸਾਡਾ ਸੱਜਣ ਸੀ ਕਦੇ, ਉਦੋਂ ਅਸੀਂ ਉਹਨੂੰ ਸੱਜਣ ਆਂਹਦੇ ਹੁੰਦੇ। ਔਰ ਮੈਂ ਤੇ ਵੇਖੋ 34 ਸਾਲ ਤੁਹਾਨੂੰ ਦੱਸਿਆ ਮੈਂ ਰਿਹਾ, ਮੈਂ ਹਰ ਘਰ ਦੇ ਵਿੱਚ ਜਾਂਦਾ ਰਿਹਾ, ਜਨਾਨੀਆਂ ਤੋਂ, ਬੰਦਿਆਂ ਤੋਂ ਬਿਨਾਂ ਉਸ ਘਰ 'ਚ ਮੈਂ ਚਾਹ ਪੀਂਦਾ ਰਿਹਾ, ਪਰ ਮੇਰੀ ਕਿਸੇ ਨੇ ਮਾੜੀ ਗੱਲ ਨਹੀਂ ਸੁਣੀ ਹੋਵੇਗੀ। ਮੈਂ ਧੀਆਂ ਭੈਣਾਂ ਨੂੰ ਪਿਆਰ ਦਿੰਦਾ ਰਿਹਾ ਜਾ ਕੇ, ਆਪਣੀਆਂ ਧੀਆਂ ਭੈਣਾਂ ਮੈਂ ਸਮਝਦਾ ਰਿਹਾ ਤੁਹਾਡੇ ਘਰਾਂ 'ਚ ਜਾ ਕੇ। ਭਾਈ, ਤੁਸਾਂ ਮੇਰਾ ਸਤਿਕਾਰ ਕੀਤਾ, ਬਹੁਤ ਪਿਆਰ ਦਿੱਤਾ ਮੈਨੂੰ। ਮੈਂ ਤੁਹਾਡਾ ਤਾਬਿਆਦਾਰ ਰਵਾਂਗਾ ਔਰ ਤਾਬਿਆਦਾਰ ਰਹੇਗਾ। ਇਹਦੇ ਵਿੱਚ ਕੋਈ ਕਮੀ ਨਹੀਂ ਆਏਗੀ, ਭਾਵੇਂ ਮੈਂ ਇੱਥੇ ਆਵਾਂ ਚਾਹੇ ਨਾ ਆਵਾਂ। ਅੱਗੇ ਆ ਗਈ ਇਲੈਕਸ਼ਨ ਦੀ ਗੱਲ ਕੀਤੀ ਹੈ ਸੱਜਣਾਂ ਨੇ। ਵੇਖੋ, ਇਲੈਕਸ਼ਨ ਤੇ ਆਈ ਹੈ, 1.5 ਮਹੀਨੇ ਤੱਕ, 2 ਮਹੀਨੇ ਤੱਕ ਆਉਣੀ, ਤੁਸਾਂ ਲੜਨੀ ਹੈ, ਤੁਹਾਡੀਆਂ ਸਾਰਿਆਂ ਦੀਆਂ ਵੋਟਾਂ ਪੈਣੀਆਂ। ਇਹ ਸੀਟ ਬੀਜੇਪੀ ਨੇ ਲੜਨੀ ਹੈ, ਅਕਾਲੀ ਦਲ ਨੇ ਨਹੀਂ ਲੜਨੀ। ਪਰ ਆਪਣਾ ਕਿਉਂਕਿ ਸਮਝੌਤਾ ਹੈ ਬੀਜੇਪੀ ਦੇ ਨਾਲ, 10 ਸੀਟਾਂ ਦੇ ਵਿੱਚ ਉਹਨਾਂ ਸਾਡੀ ਮਦਦ ਕਰਨੀ ਹੈ, ਤਿੰਨਾਂ ਸੀਟਾਂ ਦੇ ਵਿੱਚ ਅਸੀਂ ਉਹਨਾਂ ਦੀ ਮਦਦ ਕਰਨੀ। ਪਰ ਚੰਗਾ ਕੈਂਡੀਡੇਟ ਆਏਗਾ ਤੇ ਉਹ ਚੰਗੀ ਗੱਲ ਹੋਵੇਗੀ। ਅੱਗੇ ਤੇ ਕੈਂਡੀਡੇਟ ਆਇਆ ਸੀ, ਨਾ ਉਹ ਲੜਨ ਜੋਗਾ ਸੀ ਤੇ ਨਾ ਹੀ ਲੜਾਉਣ ਜੋਗਾ ਸੀ।
ਹੁਣ ਉਮੀਦ ਹੈ ਬਦਲਣਗੇ ਕੈਂਡੀਡੇਟ, ਚੰਗਾ ਕੈਂਡੀਡੇਟ ਭੇਜਣਗੇ ਸਾਡੇ ਕੋਲ।
ਜਦੋਂ ਸਾਡੇ ਵੱਲੋਂ ਕਾਹਲੋਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਸਾਡੇ ਕੈਮਰੇ ਦੇ ਅੱਗੇ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ।
ਹਾਂਜੀ ਭਾਈ, ਹਾਂ, ਜਿਹੜੀ ਗੱਲ ਆ ਇਸ ਤੋਂ ਇਲਾਵਾ ਕੋਈ ਗੱਲ ਮੇਰੇ ਨਾਲ ਕਰਨੀ ਆ ਤੇ ਕਰੋ।
ਇਹ ਕੱਲ ਸਾਫ
ਮੈਂ ਬਾਈਕ ਨਹੀਂ ਕੀਤੀ, ਮੈਂ ਬਾਈਕ ਨਹੀਂ ਲੈਣੀ।
ਮੈਂ ਦੱਸਿਆ ਇਹਨਾਂ ਨੂੰ।
ਬਹਰਹਾਲ, ਜੇਕਰ ਅਕਾਲੀ ਦਲ ਦੇ ਵੱਲੋਂ ਕਿਸੇ ਇੱਕ ਲੀਡਰ ਨੂੰ ਹਲਕੇ ਦਾ ਕਰਤਾ ਧਰਤਾ ਨਹੀਂ ਬਣਾਇਆ ਜਾਂਦਾ, ਉਦੋਂ ਤੱਕ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਹੀ ਅਕਾਲੀ ਦਲ ਨੂੰ ਇਸ ਧੜੇਬੰਦੀ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ ਤੇ ਉਹਨਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਕਰਾਰੀ ਮਾਰ ਵੀ ਪੈ ਸਕਦੀ ਹੈ। ਨਿਊਜ਼ ਡੈਸਕ ਤੋਂ ਸਾਹਿਲ ਮਹਿਤਾ ਦੇ ਨਾਲ ਬਿਊਰੋ ਰਿਪੋਰਟ, Divya Punjab TV.